ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਵਡਭਾਗੀ ਸਤਸੰਗੀ ਜਨੋ, ਗੁਰ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਦੇਵ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਰਾਗ ਮਾਰੂ ਦੇ ਅੰਦਰ ਆਪ ਜੀ ਨੇ ਸਰਵਣ ਕੀਤਾ। ਮਾਰੂ ਮਹੱਲਾ ਪਹਿਲਾ। ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 991 ਤੇ ਸੁਭਾਇਮਾਨ ਹੈ। ਸ਼ਬਦ ਦੇ ਕੇਂਦਰੀ ਭਾਵ ਵਿੱਚ ਸਤਿਗੁਰਾਂ ਨੇ ਸਮਝਾਇਆ ਕਿ ਹੇ ਮੂਰਖ, ਤੂੰ ਪ੍ਰਾਣਾਯਾਮ ਦੇ ਭੁਲੇਖੇ ਵਿੱਚ ਪੈ ਕੇ ਕਿਉਂ ਜੀਵਨ ਦੇ ਅਸਲੀ ਰਸਤੇ ਤੋਂ ਲਾਂਭੇ ਹੋ ਚੁੱਕਾ ਹੈ? ਕਿਹੜੇ ਭਰਮ ਵਿੱਚ ਭਟਕਿਆ? ਮੂੜੇ ਕਾਏ ਚੇ ਭਰਮ ਭੂਲਾ, ਨਹਿ ਚੀਨਿਆ ਪਰਮਾਨੰਦ ਬੈਰਾਗੀ। ਰਹਾਉ। ਚੀਨਿਆ ਦਾ ਅਰਥ ਹੁੰਦਾ ਹੈ ਪਛਾਣਨਾ। ਪਰਮਾਨੰਦ ਉਹ ਪਰਮਾਤਮਾ ਜੋ ਸਭ ਤੋਂ ਉੱਚੇ ਆਨੰਦ ਦਾ ਮਾਲਕ ਹੈ, ਬੈਰਾਗੀ ਮਾਇਆ ਵੱਲੋਂ ਉਪਰਾਮ ਹੋ ਕੇ। ਹੇ ਜੋਗੀ, ਤੂੰ ਜਗਤ ਦੀ ਮਾਇਆ ਵੱਲੋਂ ਵੈਰਾਗਵਾਨ ਹੋ ਕੇ ਉੱਚੇ ਤੋਂ ਉੱਚੇ ਆਤਮਿਕ ਆਨੰਦ ਦੇ ਮਾਲਕ ਪਰਮਾਤਮਾ ਨੂੰ ਅਜੇ ਤੱਕ ਨਹੀਂ ਪਛਾਣਿਆ। ਭਾਵ ਕਿ ਸੰਸਾਰ ਦਾ ਤਿਆਗ ਕਰ ਦਿੱਤਾ ਹੈ, ਮਾਇਆ ਦਾ ਤਿਆਗ ਕਰ ਦਿੱਤਾ ਹੈ, ਪਰ ਅੰਦਰੋਂ ਜਿਹੜਾ ਮੋਹ ਹੈ ਮਾਇਆ ਦਾ, ਉਹ ਤੇ ਅਜੇ ਛੁੱਟਿਆ ਨਹੀਂ। ਰੱਬ ਦੇ ਨਾਲ ਤੇਰੀ ਨੇੜਤਾ, ਰੱਬ ਦੇ ਨਾਲ ਤੇਰਾ ਸਨੇਹ, ਰੱਬ ਦੇ ਨਾਲ ਤੇਰਾ ਪਿਆਰ ਤੇ ਬਣਿਆ ਨਹੀਂ। ਸਤਿਗੁਰੂ ਨਾਨਕ ਸਾਹਿਬ ਜੀ ਨੇ ਆਖਿਆ ਸੀ, ਸੱਜਣੋ, ਇਹਨਾਂ ਪਹਾੜਾਂ ਦੀਆਂ ਖੁੰਦਕਾਂ ਵਿੱਚ ਆ ਕੇ ਬਹਿ ਗਏ ਹੋ, ਆਪਣਾ ਘਰ ਬਾਰ ਤਿਆਗ ਦਿੱਤਾ ਹੈ, ਕਹਿੰਦੇ ਹੋ ਮਾਇਆ ਨਹੀਂ ਅਸੀਂ ਆਪਣੇ ਨੇੜੇ ਲੱਗਣ ਦੇਣੀ। ਜੋਗ ਦੇ ਵੱਖਰੇ ਵੱਖਰੇ ਤਰੀਕਿਆਂ ਦੇ ਨਾਲ ਆਪਣੀ ਜ਼ਿੰਦਗੀ 'ਚ ਸਾਧਨਾ ਕਰਕੇ ਠੱਗ ਤੇ ਲੋਕਾਂ ਨੂੰ ਰਹੇ ਹੋ। ਸਾਧੂ ਬਣ ਗਏ ਅਤੀਤ, ਅਤੀਤ ਜਿਹੜਾ ਘਰ-ਬਾਰ ਪਰਿਵਾਰ ਤਿਆਗ ਕੇ ਦੂਰ ਕਿਤੇ ਵਸ ਕੇ ਆਪਣੇ ਆਪ ਨੂੰ ਆਖੇ ਵੀ ਮੈਂ ਬੰਦਗੀ ਕਰਨੀ ਆ, ਮੈਂ ਸੇਵਾ ਕਰਨੀ ਆ। ਸਤਿਗੁਰਾਂ ਨੇ ਬਾਣੀ ਵਿੱਚ ਆਖਿਆ, ਹੋਏ ਅਤੀਤ ਗ੍ਰਿਹਸਤ ਤਜ, ਫਿਰ ਉਨਹੀ ਕੈ ਘਰ ਮੰਗਣ ਜਾਈ। ਅਤੀਤ ਸਾਧੂ ਬਣ ਗਏ ਹੋ, ਫਿਰ ਉਹਨਾਂ ਦੇ ਘਰਾਂ ਵਿੱਚ ਖੱਪਰ ਲੈ ਕੇ ਮੰਗਣ ਤੁਰ ਪੈਂਦੇ ਹੋ, ਉਹਨਾਂ ਨੂੰ ਭਰਮ ਭੁਲੇਖੇ ਵਿੱਚ ਪਾ ਕੇ ਠੱਗਦੇ ਹੋ, ਲੁੱਟਦੇ ਹੋ। ਉਹਨਾਂ ਦੇ ਕਾਰਜ ਸਵਾਰਨ ਦੇ ਨਾਂ ਤੇ ਆਪਣੀਆਂ ਰਿੱਧੀਆਂ ਸਿੱਧੀਆਂ ਦੀ ਵਰਤੋਂ ਕਰਕੇ ਵੀ ਤੁਸੀਂ ਧਨ ਲੁੱਟਣ ਵਿੱਚ ਲੱਗੇ ਹੋਏ ਹੋ।
ਫਸੇ ਤੇ ਮਾਇਆ ਵਿੱਚ। ਇਹ ਸੰਸਾਰ ਮਾਇਆ ਹੈ, ਪਰਿਵਾਰ ਮਾਇਆ ਹੈ, ਜਗਤ ਦੀ ਰਚਨਾ ਝੂਠੀ ਹੈ। ਝੂਠੇ ਮੋਹ ਵਿੱਚ ਪਲਚ ਕੇ ਸਤਿਗੁਰਾਂ ਆਖਿਆ ਸਮੁੱਚੀ ਦੁਨੀਆ ਖਤਮ ਹੋ ਰਹੀ ਹੈ। ਪਲਚ ਪਲਚ ਸਗਲੀ ਮੋਏ, ਝੂਠੈ ਧੰਦੈ ਮੋਹ। ਮੈਂ ਨਾਮ ਨਹੀਂ ਜਪਦਾ, ਮੈਂ ਗੁਰੂ ਘਰ ਨਹੀਂ ਆ ਰਿਹਾ, ਕਿਉਂਕਿ ਮੈਨੂੰ ਘਰੇਲੂ ਕਾਰਜ ਹੈ। ਜਿਹੜੇ ਸਮੇਂ 'ਤੇ ਗੁਰੂ ਘਰ ਸਮਾਗਮ ਹੋ ਰਿਹਾ, ਮੈਂ ਆਪਣਾ ਘਰ ਦਾ ਕਰਮ ਨਹੀਂ ਤਿਆਗ ਸਕਦਾ। ਸਤਿਗੁਰਾਂ ਆਖਿਆ ਸੀ ਆਪਣੇ ਗੁਰੂ ਲਈ 1 ਮਿੰਟ ਕੱਢੀ, ਤੇਰੇ ਕੰਮ ਸਵਾਰਨ ਲਈ ਗੁਰੂ 10 ਮਿੰਟ ਕੱਢੇਗਾ। ਤੂੰ 10 ਮਿੰਟ ਕੱਢੇਗਾ, ਗੁਰੂ ਤੇਰੇ ਲਈ 100 ਮਿੰਟ ਕੱਢੇਗਾ। ਤੂੰ ਘੰਟਾ ਕੱਢੇਗਾ, ਗੁਰੂ 10 ਘੰਟੇ ਕੱਢੇਗਾ। 10 ਘੰਟੇ ਤੂੰ ਗੁਰੂ ਦੀ ਸੇਵਾ ਕਰ, ਗੁਰੂ ਤੇਰੇ ਲਈ 100 ਘੰਟਾ ਤੇਰੀ ਰੱਖਿਆ ਲਈ, ਤੇਰੇ ਕੰਮ ਸਵਾਰਨ ਲਈ ਤਿਆਰ ਹੋ ਜਾਏਗਾ। 10 ਗੁਣਾ ਫਲ ਦਾ ਜੀ। ਜੇ ਭੁਲੇਖਾ ਹੋਵੇ ਕਿਸੇ ਨੂੰ ਤੇ ਰਾਜੇ ਜਨਮੇਜੇ ਨੂੰ ਪੁੱਛੋ, ਉਹਦੀ ਗਾਥਾ ਪੜ੍ਹੋ, ਉਹਦਾ ਜੀਵਨ ਵਿਚਾਰੋ। ਗੁੱਸੇ ਵਿੱਚ ਆ ਕੇ ਸਾਧੂ ਨੂੰ ਲਿੱਦ ਦਾਨ ਕਰ ਦਿੰਦਾ ਕਿ ਤੁਹਾਡਾ ਤੇ ਕੰਮ ਹੀ ਬਣ ਗਿਆ ਮੰਗਣਾ। ਉਹ ਬੜਾ ਪਹੁੰਚਿਆ ਸੀ। ਉਸ ਰਿਸ਼ੀ ਨੇ ਆਖਿਆ ਕੋਈ ਨਹੀਂ, ਇਹ ਦਾਨ ਮੈਂ ਝੋਲੀ 'ਚ ਮੇਰੀ ਚ ਪਾ ਦੇ, ਪਰ ਇਹ 10 ਗੁਣਾ ਵਧਣਾ ਹੈ। ਢੇਰ ਲੱਗ ਗਿਆ ਜੀ, ਪਹਾੜ ਹੀ ਬਣ ਗਿਆ ਘਰ ਲਿੱਦ ਦਾ। ਬਖਸ਼ਾਣ ਵਾਸਤੇ ਗਿਆ, ਉਹਨਾਂ ਆਖਿਆ, ਜਿਸ ਰਿਸ਼ੀ ਕੋਲ ਬਖਸ਼ਾਣ ਜਾਂਦਾ ਉਹਨੇ ਆਖਿਆ ਸਾਰੀ ਖਾਣੀ ਪਏਗੀ, ਵਧੀਆ ਤੇਰਾ ਦਿੱਤਾ ਦਾਨ ਹੈ। ਬੜੀ ਘਾਲਣਾ ਮੁਸ਼ੱਕਤ ਕਰਕੇ ਸੇਵਾ ਕਰਕੇ ਇਹਨੇ ਆਪਣਾ ਇਹ ਗੁਨਾਹ ਬਖਸ਼ਾਇਆ ਸੀ। ਇਹ ਦਾਨ ਸਾਥੋਂ ਵੀ ਨਹੀਂ ਹੁੰਦਾ, ਥੋੜ੍ਹਾ ਬਹੁਤਾ ਕਰਕੇ ਮਾਣ ਕਰ ਲੈਂਦੇ ਹਾਂ। ਬਾਬੇ ਆਖਿਆ ਮਾਣ ਨਹੀਂ ਕਰਨਾ ਦਾਨ ਕਰਕੇ, ਮਾਣ ਨਹੀਂ ਕਰਨਾ ਸੇਵਾ ਕਰਕੇ, ਮਾਣ ਨਹੀਂ ਕਰਨਾ ਲੋੜਵੰਦ ਦੀ ਸਹਾਇਤਾ ਕਰਕੇ। ਤਾਂ ਤੇ ਸਤਿਗੁਰੂ ਕਹਿਣ ਲੱਗੇ ਇਹਦੇ ਕੋਲੋਂ ਮੰਗਿਆ ਕਰ ਪਰਮੇਸ਼ਰ ਕੋਲੋਂ। ਉਹ ਦੁਨੀਆ ਦੇ ਲੋਕਾਂ ਕੋਲੋਂ 10 ਰੁਪਈਏ ਵੀ ਉਧਾਰੇ ਲਏ ਤੇ ਗਲੀ 'ਚ ਜਾਂਦਿਆਂ ਵੀ ਟੋਕ ਸਕਦੇ ਨੇ। ਕਿਸੇ ਅਮੀਰ ਦੇ ਕੋਲ ਨੌਕਰੀ ਪੇਸ਼ਾ ਕਰਨਾ ਹੈ, ਉਹਦੇ ਕੋਲੋਂ ਖਰਚਾ ਲੈ ਕੇ ਕਰਨਾ, ਉਹ ਤੇ ਹਿਸਾਬ ਮੰਗਦਾ ਵੀ ਇੰਨਾ ਤੂੰ ਕਰ ਲਿਆ, ਇੰਨੇ ਕੁ ਬਾਕੀ ਬਚੇ ਨੇ, ਲੈ ਜਾ। ਪਰ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਪਰਮੇਸ਼ਰ ਜਿਹੜਾ ਦਿੰਦਾ ਹੈ ਉਹ ਕਦੇ ਹਿਸਾਬ ਨਹੀਂ ਮੰਗੇਗਾ, ਉਹਨੂੰ ਤੂੰ ਭੁੱਲ ਚੁੱਕਾ ਹੈ। ਐ ਜੋਗੀ, ਇਹਨਾਂ ਸਾਧਨਾਵਾਂ ਵਿੱਚ ਖਚਤ ਹੋ ਕੇ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਲਈ ਯਤਨ ਕਰਨਾ, ਕਠਨ ਤਪ ਕਰ ਰਿਹਾ ਮੂੜੇ ਮੂਰਖ ਆਖਿਆ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਨੇ। ਕਹਿਣ ਲੱਗੇ ਕਾਇਚੇ ਭਰਮ ਭੂਲਾ, ਕਿਹੜੇ ਭੁਲੇਖੇ ਵਿੱਚ ਪੈ ਗਿਆ ਹੈ? ਨਾ ਚੀਨਿਆ ਪਰਮਾਨੰਦ ਬੈਰਾਗੀ, ਸਾਰਿਆਂ ਤੋਂ ਉੱਚੀ ਪਰਮ ਆਨੰਦ ਦੀ ਅਵਸਥਾ ਵਾਲੇ ਪਰਮੇਸ਼ਰ ਨੂੰ ਤੂੰ ਪਹਿਚਾਣਿਆ ਹੀ ਨਹੀਂ, ਉਹਦੇ ਪ੍ਰਤੀ ਯਤਨ ਨਹੀਂ ਕੀਤੇ। ਜਿਹੜਾ ਕੋਈ ਤੂੰ ਪਹਾੜਾਂ ਦੀਆਂ ਕੁੰਦਕਾਂ ਵਿੱਚ ਜਾ ਕੇ ਮੰਗ ਰਿਹਾ, ਬਾਬੇ ਫਰੀਦ ਨੂੰ ਪੁੱਛੋ, ਬਾਬਾ ਕਹਿੰਦਾ ਘਰ ਹੀ ਬੈਠਿਆਂ ਮਿਲ ਜਾਂਦਾ, ਘਰ ਹੀ ਬੈਠਿਆਂ ਸਭ ਮਿਲੈ ਜੇ ਨੀਅਤ ਰਾਸ ਕਰੇ।
ਨੀਤ ਸਾਫ਼ ਹੋਵੇ ਨਾ, ਉਤੋਂ ਬੜੀਆਂ ਪੁੱਚਵੀਆਂ ਚੰਗੀਆਂ ਮਿੱਠੀਆਂ ਗੱਲਾਂ ਕਰੇ, ਅੰਦਰੋਂ ਤਲਵਾਰ ਚਲਾਉਂਦਾ ਹੋਵੇ ਤੁਹਾਡੇ ਖਿਲਾਫ। ਬਹੁਤ ਸਾਰੇ ਨੇ ਜੀ ਅੱਜ। ਸੁਚੇਤ ਰਹਿਣਾ ਚਾਹੀਦਾ ਮਨੁੱਖ ਨੂੰ। ਤੁਹਾਨੂੰ ਬੜੇ ਮਿਲ ਜਾਣਗੇ ਇੱਕ ਦੂਜੇ ਦੀ ਭਗਤੋਈ ਕਰਨ ਵਾਲੇ, ਨਾਮ ਦੀ ਗੱਲ ਕਿਸੇ ਨੇ ਨਹੀਂ ਸੁਣਾਣੀ। ਇਹ ਚੇਤੇ ਰੱਖਿਓ, ਜਿਹੜਾ ਕਿਸੇ ਦੀ ਗੱਲ ਤੁਹਾਡੇ ਕੋਲ ਬਣਾ ਕੇ ਸੁਣਾ ਰਿਹਾ, ਕਿਸੇ ਦੇ ਖਿਲਾਫ ਤੁਹਾਨੂੰ ਭੜਕਾਉਂਦਾ ਹੈ, ਜੋ ਕੁਝ ਤੁਹਾਡੇ ਕੋਲੋਂ ਸੁਣੇਗਾ ਜਾ ਕੇ ਹੋਰ ਕਿਸੇ ਨੂੰ ਵੀ ਦੱਸੇਗਾ, ਉਹ ਤੁਹਾਡਾ ਵੀ ਮਿੱਤਰ ਨਹੀਂ ਬਣ ਸਕਦਾ, ਉਹਦਾ ਸੁਭਾਅ ਬਣ ਗਿਆ। ਪਹਿਲਾਂ ਤੁਹਾਨੂੰ ਦੱਸਿਆ ਵੀ ਤੇਰੇ ਬਾਰੇ ਇੱਥੇ ਇਹ ਕੁਝ ਹੋ ਰਿਹਾ, ਤੇਰੇ ਬਾਰੇ ਫਲਾਣਾ ਇਹ ਕਹਿ ਰਿਹਾ, ਜੋ ਤੂੰ ਕਹੇਗਾ ਉਹ ਸਾਰਾ ਕੁਝ ਉਹਨੂੰ ਦੱਸ ਦੇਗਾ ਜਾ ਕੇ ਵੀ ਉੱਥੇ ਇੰਝ ਕਹਿੰਦਾ ਤੇਰੇ ਬਾਰੇ। ਇਸ ਤਰ੍ਹਾਂ ਲੜਾਇਆ ਜਾਂਦਾ ਜੀ ਸੰਸਾਰ ਵਿੱਚ, ਸਮਾਜ ਵਿੱਚ, ਸੁਸਾਇਟੀਆਂ ਵਿੱਚ, ਪਰਿਵਾਰਾਂ ਵਿੱਚ। ਤੇ ਇਹ ਨਿੰਦਿਆ ਚੁਗਲੀ ਕਰਨ ਦਾ ਕਾਰਨ ਹੈ ਵੀ ਸਾਡੇ ਅੰਦਰ ਰੱਬ ਦੇ ਨਾਮ ਦਾ ਕਣਕਾ ਨਹੀਂ ਵਸਿਆ, ਅਸੀਂ ਉਸ ਪਰਮੇਸ਼ਰ ਦੇ ਲੜ ਨਹੀਂ ਲੱਗੇ, ਦਰ ਦਰ ਦੇ ਭਿਖਾਰੀ ਬਣੇ। ਸਤਿਗੁਰਾਂ ਆਖਿਆ ਦਾਤੇ ਦਾ ਭਿਖਾਰੀ ਬਣ ਜਾ, ਜਿਹਦਾ ਸਾਰਾ ਜਗਤ ਭਿਖਾਰੀ ਹੈ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਫਿਰ ਉਹਦਾ ਸੁਭਾਅ ਹੈ, ਉਹਨੇ ਜੋ ਤੈਨੂੰ ਦੇ ਦਿੱਤਾ, ਕਦੇ ਨਹੀਂ ਉਹਨੇ ਤੇਰੇ ਦਰਵਾਜ਼ਾ ਖੜਕਾ ਕੇ ਆਖਣਾ ਵੀ ਸੱਜਣਾ ਇੰਨਾ ਦਿੱਤਾ ਸੀ, ਵਾਪਸ ਕਰ। ਦਿੰਦਾ ਰਹੈ ਨਾ ਚੁੱਕੈ ਭੋਗ, ਹਿਸਾਬ ਨਹੀਂ ਮੰਗਦਾ। ਗੁਣ ਇਹੋ ਹੋਰ ਨਾਹੀ ਕੋਏ। ਸਤਿਗੁਰਾਂ ਆਖਿਆ ਇਹ ਉਹਦਾ ਗੁਣ ਹੈ, ਨਾ ਕੋ ਹੋਆ ਨਾ ਕੋ ਹੋਏ, ਉਹਦੇ ਵਰਗਾ ਨਹੀਂ ਹੋ ਸਕਦਾ ਕੋਈ, ਨਾ ਹੋਇਆ ਨਾ ਹੋ ਸਕਦਾ ਤੇ ਨਾ ਹੀ ਹੋਵੇਗਾ। ਪਰਮੇਸ਼ਰ ਸਿਰਫ ਇੱਕ ਹੈ, ਸਦੀਵੀ ਹੈ, ਹਰ ਸਮੇਂ ਉਹਦੀ ਹੋਂਦ ਬਰਕਰਾਰ ਹੈ। ਅਸੀਂ ਰਹੀਏ ਨਾ ਰਹੀਏ, ਸੰਸਾਰ ਰਵੇ ਨਾ ਰਵੇ, ਉਹ ਪਹਿਲੋਂ ਸੀ, ਹੁਣ ਹੈ, ਆਉਣ ਵਾਲੇ ਸਮੇਂ 'ਚ ਮੌਜੂਦ ਰਹੇਗਾ। ਤਾਂ ਬਾਬੇ ਫਰੀਦ ਸਾਹਿਬ ਜੀ ਨੇ ਆਖਿਆ ਕਿੱਥੇ ਜੰਗਲਾਂ 'ਚ ਫਿਰਨਾ, ਸਾਰੇ ਥਾਵਾਂ 'ਤੇ ਹੈ। ਕੱਲ੍ਹ ਦੇ ਸ਼ਬਦ ਵਿੱਚ ਵੀ ਕਿਹਾ ਸੀ ਸਤਿਗੁਰਾਂ, ਇਹ ਧਨ ਸਰਬ ਰਹਿਆ ਭਰਪੂਰ, ਮਨਮੁਖ ਫਿਰੈ ਸੇ ਜਾਣੈ ਦੂਰ। ਮਨਮੁਖ ਦੂਰ ਜਾਣਦਾ ਜੀ। ਇਹ ਧਨ ਸਰਬ ਰਹਿਆ ਭਰਪੂਰ, ਨਾਮ ਧਨ ਤੇ ਸਾਰੇ ਥਾਵਾਂ ਵਿੱਚ ਰਮਿਆ ਹੋਇਆ ਹੈ, ਤੂੰ ਪ੍ਰਾਪਤ ਕਰਨਾ ਬਸ। ਕਿਵੇਂ ਕਰੇਗਾ? ਪੁੱਛ ਬਾਬੇ ਕਬੀਰ ਨੂੰ। ਬਾਬਾ ਕਹਿੰਦਾ ਹੈ ਘਰ ਬੈਠਿਆਂ ਮਿਲ ਜਾਏਗਾ, ਪਰ ਇੱਕ ਕਰਮ ਕਰੀ। ਜਿੱਥੇ ਬਾਬਾ ਕਬੀਰ ਸਾਹਿਬ ਜੀ ਆਪਣੇ ਨਾਲ ਸੰਬੰਧਿਤ ਧਰਮ ਦੇ ਲੋਕਾਂ ਨੂੰ ਇਹ ਗੱਲ ਕਹਿੰਦੇ ਨੇ ਕਿ ਤੂੰ ਬਾਂਗਾਂ ਦੇ ਰਿਹਾ, ਕਬੀਰ ਮੁੱਲਾ ਮਨਾਰੇ ਕਿਆ ਚੜੈ, ਸਾਈਂ ਨਾ ਬਹਿਰਾ ਹੋਏ। ਇਹ ਥੋੜ੍ਹਾ ਵੀ ਉਹ ਬੋਲਾ ਵੀ ਤੂੰ ਉੱਚੀ ਉੱਚੀ ਪੁਕਾਰਨਾ।
ਹੁਣ ਆਖਿਆ, ਓਏ ਜਾ ਕਾਰਨ ਤੂੰ ਬਾਂਗ ਦੇ ਸੱਜਣਾ, ਜਿਸ ਕਰਕੇ ਤੂੰ ਬਾਂਗ ਦਿੰਦਾ, ਦਿਲ ਹੀ ਭੀਤਰ ਜੋਏ, ਉਹਨੂੰ ਆਪਣੇ ਅੰਦਰੋਂ ਤੱਕ ਉੱਚੀ ਉੱਚੀ ਪੁਕਾਰ ਕੇ ਨਾ ਸੱਦੀ, ਪਰ ਨਾਲ ਆਖਿਆ ਗਾਈਂ ਜ਼ਰੂਰ, ਅਰਦਾਸਾਂ ਜ਼ਰੂਰ ਕਰੀਂ। ਉਹਨਾਂ ਦਾ ਹੀ ਸ਼ਬਦ ਹੈ ਜੀ, ਕਬੀਰ ਕੇਸੋ ਕੇਸੋ ਕੂਕੀਐ। ਇਹ ਮੁੱਲਾ ਮਨਾਂ ਨੇ ਤਾਂ ਕਿਹਾ ਜੀ, ਕਰਮ ਕਾਂਡ ਕਰਕੇ ਬਾਂਗ ਨਾ ਦੇਈਂ, ਦਿਲੋਂ ਦੇ, ਦਿਲੋਂ ਪੁਕਾਰ। ਕਬੀਰ ਕੇਸੋ ਕੇਸੋ ਕੂਕੀਐ, ਨਾ ਸੋਈਐ ਆਸਾਰ। ਕਿੰਨਾ ਚਿਰ ਜਪਣਾ ਜੀ? ਅਸੀਂ ਆਖਿਆ ਘੰਟਾ 2 ਘੰਟੇ, ਮੇਰੇ ਵਰਗੇ ਦੰਭੀਆਂ ਨੇ ਕਹਿ ਦਿੱਤਾ ਜੀ 2.5 ਘੰਟੇ ਦਸਵੰਧ ਬਣਦਾ, ਇੰਨਾ ਤੇ ਜਪ ਲਿਆ ਕਰੋ। ਨਹੀਂ, ਬਾਬਾ ਕਹਿੰਦਾ ਕਬੀਰ ਏਕ ਘੜੀ, ਆਧੀ ਘੜੀ, ਆਧੀ ਹੂੰ ਤੇ ਆਧ ਜਪਿਆ ਜ਼ਰੂਰ ਕਰ, ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਲਾਭ ਮਿਲਣਾ ਤੈਨੂੰ। ਧੰਦੇ ਵਿੱਚ ਘਾਟਾ ਹੋ ਸਕਦਾ ਮਿਹਨਤ ਕੀਤਿਆਂ, ਪਰ ਸਤਿਗੁਰਾਂ ਤੋਂ ਪੁੱਛੋ, ਗੁਰੂ ਸਾਹਿਬ ਕਹਿੰਦੇ ਨੇ ਇਹ ਤੇ ਇੱਕ ਛਿਨ ਕਰ ਲਿਆ ਨਾ ਤੁਸੀਂ, ਉਹ 'ਚ ਵੀ ਘਾਟਾ ਨਹੀਂ ਪੈਣਾ, ਕਿਤੇ ਨਾ ਕਿਤੇ ਉਹਦਾ ਫਲ ਮਿਲ ਜੇਗਾ ਤੈਨੂੰ। ਕੋਈ ਭਿਆਨਕ ਘਟਨਾ ਵਾਪਰ ਜੇ, ਮਨੁੱਖ ਬਚ ਜਾਏ ਤੇ ਆਮ ਲੋਕ ਕਹਿ ਦੇਣ ਤੇਰਾ ਚੰਗਾ ਕੰਮ ਕੀਤਾ, ਅੱਗੇ ਆ ਗਿਆ ਤਾਂ ਬਚਿਆ, ਨਹੀਂ ਤੇ ਗੱਲ ਨਹੀਂ ਸੀ ਬਚਣ ਵਾਲੀ। ਸਤਿਗੁਰਾਂ ਬਾਣੀ ਚ ਆਖਿਆ ਜੀ, ਇਹਦੇ ਚ ਘਾਟਾ ਨਹੀਂ। ਜਾਂ ਕੈ ਸਿਮਰਨ ਸਭ ਕਛ ਪਾਈਐ, ਬਿਰਥੀ ਘਾਲ ਨਾ ਜਾਈ। ਮੈਨੂੰ ਜਿੰਨੀ ਕੁ ਰੱਬ ਨੇ ਸੋਝੀ ਦਿੱਤੀ, ਮੈਂ ਕਹਿੰਦਾ ਵੀ ਜਿੰਨਾ ਚਿਰ ਜਪਣਾ ਸਿੱਖ ਨੂੰ ਸਮਾ ਜਾਣਾ ਚਾਹੀਦਾ ਬਸ। ਜਿਹਦਾ ਨਾਮ ਜਪ ਰਹੇ ਹਾਂ, ਜਿਹਦੇ ਨਾਲ ਜੁੜੇ ਹਾਂ, ਆਲੇ ਦੁਆਲੇ ਹਰ ਪਾਸੇ ਸਿਰਫ ਉਹੀ ਉਹੀ ਨਜ਼ਰ ਆ ਜੇ ਆਵੇ, ਤੂੰ ਹੀ ਤੂੰ ਹੀ ਦੀ ਆਵਾਜ਼ ਆਵੇ ਤੇ ਤੂੰ ਹੀ ਤੂੰ ਹੀ ਨੇਤਰਾਂ ਦੇ ਸਨਮੁਖ ਹੋਵੇ, ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਆਵੇ ਤੇ ਸਿੱਖ ਵਾਹਿਗੁਰੂ ਨੂੰ ਹੀ ਸਾਰੇ ਪਾਸੇ ਤੱਕੇ। ਇਹ ਤਨ ਸਰਬ ਰਹਿਆ ਭਰਪੂਰ। ਜਾਂ ਕੈ ਸਿਮਰਨ ਸਭ ਕਛ ਪਾਈਐ, ਬਿਰਥੀ ਘਾਲ ਨਾ ਜਾਈ। ਪਰ ਸਤਿਗੁਰਾਂ ਆਖਿਆ ਭੁੱਲ ਗਿਆ ਮੂੜੇ ਕਾਚੇ ਪਰਮ ਕੂਲਾ, ਨਹਿ ਚੀਨਿਆ ਪਰਮਾਨੰਦ ਬੈਰਾਗੀ। ਸਤਿਗੁਰੂ ਕਹਿਣ ਲੱਗੇ ਮੂਰਖਾ ਭੁੱਲ ਗਿਆ, ਪਰਮ ਆਨੰਦ ਦੇ ਮਾਲਕ ਨੂੰ ਵਿਸਾਰੀ ਬੈਠਾ। ਇਹ ਪੁਰਾਣਾ ਜਾਬ ਹੋਰ ਹੋਰ ਕੰਮਾਂ 'ਚ ਲੱਗਾ। ਅਸੀਂ ਵੀ ਕਰ ਰਹੇ ਹਾਂ ਜੀ ਸੈਰ ਕਰਨ, ਆਪਣੇ ਕੁੱਤਿਆਂ ਦੀਆਂ ਫੜੀਆਂ ਸੰਗਲੀਆਂ। ਜਿਹੜੇ ਟਾਈਮ ਸਿਮਰਨ ਕਰਨ ਦਾ ਵਕਤ ਸੀ ਆਪਾਂ ਸੜਕਾਂ 'ਤੇ ਘੁੰਮ ਰਹੇ ਹਾਂ, ਜਿਹੜੇ ਟਾਈਮ ਸਿਮਰਨ ਕਰਨ ਦਾ ਵਕਤ ਸੀ ਆਪਾਂ ਯੋਗਾ ਕਰ ਰਹੇ ਹਾਂ। ਸਾਨੂੰ ਇੱਕ ਮੱਤ ਦਿੱਤੀ ਮੇਰੇ ਮਾਲਕ ਨੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨੂੰ ਗੁਰੂ ਰੂਪ ਵਿੱਚ ਸਾਡੇ ਸਾਹਮਣੇ ਸਤਿਗੁਰਾਂ ਰੱਖ ਕੇ ਆਖਿਆ ਵੀ ਇਹਨੂੰ ਗੁਰੂ ਮੰਨੀਂ ਪਰ ਅੰਮ੍ਰਿਤ ਵੇਲਾ ਨਾ ਖਜਾਈਂ। ਸਾਰੇ ਕੰਮ, ਸੈਰ ਕਰ, ਯੋਗਾ ਕਰ, ਇਹ ਤੁਹਾਨੂੰ ਭਟਕਾਉਣ ਵਾਸਤੇ ਯਤਨ ਨੇ। ਇਹ ਵੀ ਤਰੀਕਾ ਰੱਬ ਤੋਂ ਦੂਰ ਕਰਨ ਦਾ ਵੀ ਇਹ ਸਿੱਖ ਆਪਣਾ ਵਿਰਸਾ ਹੀ ਭੁੱਲ ਜਾਣ। ਕਰੋ ਸਾਰਾ ਕੁਝ, ਪਰ ਜਿਹੜਾ ਸਮਾਂ ਸਤਿਗੁਰਾਂ ਦਿੱਤਾ, ਜਿਹਦੇ ਕਰਕੇ ਸਤਿਗੁਰਾਂ ਆਖਿਆ ਜਿਹ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ, ਜਿਹ ਪ੍ਰਸਾਦ ਸੁਗੰਧ ਤਨ ਲਾਵੈ। ਸਤਿਗੁਰਾਂ ਆਖਿਆ ਜਿਹਨੂੰ ਜਪਿਆ, ਜਿਹਦੀ ਦਾਤ ਤੇਰੀ ਜ਼ਿੰਦਗੀ 'ਚ ਮਿਲੀ, ਸਰੀਰ ਮਿਲਿਆ, ਘਰ ਮਿਲਿਆ, ਇਸ ਸੋਹਣੇ ਘਰ ਵਿੱਚ ਵਸਣਾ ਹੈ। ਬੜਾ ਕੁਝ ਇਸ ਅਸ਼ਟਪਦੀ ਵਿੱਚ ਬਿਆਨ ਕੀਤਾ, ਤਰ੍ਹਾਂ ਤਰ੍ਹਾਂ ਦੇ ਪਦਾਰਥ ਕਰਨਾ ਹੈ। ਇਹ ਸੱਜਣਾ, ਉਹਨੂੰ ਸਦਾ ਆਪਣੇ ਮਨ ਵਿੱਚ ਧਿਆਨ, ਉਹਦਾ ਚਿੰਤਨ ਕਰ, ਮਨ ਵਿੱਚ ਵਸਾ ਲੈ ਉਹਨੂੰ। ਇਹ ਨਹੀਂ ਵੀ ਇਹ ਨਹੀਂ ਕਰਨਾ ਚਾਹੀਦਾ। ਸਿਹਤ ਦੀ ਤੰਦਰੁਸਤੀ ਵਾਸਤੇ ਸਿੱਖ ਜੋ ਮਰਜ਼ੀ ਕਰੇ। ਨਾਲ ਸਤਿਗੁਰਾਂ ਆਖਿਆ, ਜੇ ਇਹ ਤੇ ਤੰਦਰੁਸਤੀ ਤੇ ਧੰਦੇ ਨਾਲ ਹੀ ਮਿਲ ਜਾਂਦੀ, ਨੌਕਰ ਚਾਕਰ ਨਾ ਰੱਖੇ ਜਾਣ। ਅਸੀਂ ਆਖਿਆ ਸਾਡੇ ਗੋਡੇ, ਸਾਡੀਆਂ ਲੱਤਾਂ, ਘਰ 'ਚ ਤੇ ਪਾਣੀ ਦਾ ਗਲਾਸ ਨਹੀਂ ਚੁੱਕ ਕੇ ਪੀਂਦੇ, ਸਰੀਰਕ ਕਸਰਤ ਤੇ ਹੈ ਹੀ ਨਹੀਂ, ਭਾਂਡੇ ਮਾਂਜਣ ਵਾਲੀ ਨੂੰ ਵੱਖਰੇ ਪੈਸੇ। ਅਜੇ ਆਖਿਆ ਜੀ ਸਾਡੇ ਤੇ ਪੱਲੇ ਕੁਝ ਨਹੀਂ ਪੈਂਦਾ। ਰੋਟੀਆਂ ਪਕਾਉਣ ਵਾਲੇ ਦਾ ਵੱਖਰਾ ਧਨ ਰੱਖ ਲਿਆ, ਪੋਚਿਆਂ ਵਾਲੀ ਸਾਡੀ ਵੱਖਰੀ ਆ ਗਈ। ਤੇ ਉਹਨਾਂ ਨੂੰ ਧਨ ਦਿਓਗੇ, ਆਪਣੇ ਬੱਚਿਆਂ ਦੀ ਪਰਵਰਿਸ਼ ਕਰੋਗੇ। ਬਹੁਤ ਸਾਰਾ ਧਨ ਹੁੰਦਿਆਂ ਵੀ ਅੱਜ ਦਾ ਵਿਅਕਤੀ ਭੁੱਖਾ ਮਰ ਰਿਹਾ ਵੀ ਮੇਰੇ ਪੱਲੇ ਕੁਝ ਨਹੀਂ। ਕਾਰਨ 20-25 ਸਾਲਾਂ ਦਾ ਵਿਅਕਤੀ ਹੁੰਦਾ, 30 ਸਾਲਾਂ ਦਾ, ਗੋਡੇ ਦਰਦ ਹੋਣੇ ਸ਼ੁਰੂ ਹੋ ਗਏ, ਜੋੜਾਂ 'ਚ ਦਰਦ ਹੋ ਰਿਹਾ ਜੀ, ਸਾਡੇ ਆਹ ਵੱਧ ਗਿਆ, ਉਹ ਵੱਧ ਗਿਆ। ਕੁਝ ਵੀ ਨਹੀਂ ਵੱਧਦਾ ਜੇ ਤੁਸੀਂ ਹੱਥੀਂ ਕੰਮ ਕਰਨਾ ਸ਼ੁਰੂ ਕਰ ਦੋਗੇ। ਬਹੁਤ ਕੁਝ ਰੋਗ ਜਿਹੜੇ ਨੇ ਉਹ ਸਰੀਰਕ ਕਸਰਤ ਦੇ ਨਾਲ ਹੀ ਠੀਕ ਹੋ ਜਾਂਦੇ ਨੇ। ਇਹ ਕਰਨਾ ਮਾੜਾ ਨਹੀਂ, ਪਰ ਜਿਹੜੇ ਸਮੇਂ ਸਾਨੂੰ ਸਤਿਗੁਰਾਂ ਨੇਮ ਦਿੱਤਾ, ਜਿਹਦੇ ਨਾਲ ਸਾਡਾ ਪ੍ਰੇਮ ਬਣਨਾ ਸੀ, ਸਤਿਗੁਰਾਂ ਤੱਕ ਪਹੁੰਚ ਬਣਨੀ ਸੀ, ਉਹ ਨਾ ਛੱਡਿਓ ਕਦੇ ਵੀ। ਸਤਿਗੁਰਾਂ ਆਖਿਆ ਇਹ ਘਾਲਣਾ ਤੁਹਾਡੀ ਵਿਅਰਥ ਨਹੀਂ ਜਾਣੀ। ਜਾਂ ਕੈ ਸਿਮਰਨ ਸਭ ਕਛ ਪਾਈਐ, ਬਿਰਥੀ ਘਾਲ ਨਾ ਜਾਈ। ਤਿਸ ਪ੍ਰਭ ਤਿਆਗ ਅਵਰ ਕਤ ਰਾਚੋ, ਜੋ ਸਭ ਮੈਂ ਰਹਿਆ ਸਮਾਈ। ਜਿਹੜਾ ਸਾਰਿਆਂ ਵਿੱਚ ਸਮਾਇਆ ਹੋਇਆ, ਜਿਹੜਾ ਸਾਰਿਆਂ ਵਿੱਚ ਰਮਿਆ ਹੋਇਆ, ਜਿਹੜਾ ਸਾਰਿਆਂ ਨੂੰ ਦਾਤਾਂ ਦੇ ਰਿਹਾ, ਜਿਹਦੇ ਕਰਕੇ ਅਸੀਂ ਸਾਰੇ ਸੁਖੀ ਵਸ ਰਹੇ ਹਾਂ, ਜਿਹਦੇ ਕਰਕੇ ਸਾਨੂੰ ਸੋਹਣੇ ਘਰ ਬਾਰ ਮਿਲੇ ਨੇ। ਜਿਹ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਹਰ ਵੇਲੇ ਉਹਨੂੰ ਧਿਆ ਕੇ ਰੱਖਣਾ, ਕੋਈ ਘੰਟਾ, 2 ਘੰਟੇ, ਮਿੰਟ, 24 ਮਿੰਟ ਦੀ ਗੱਲ ਨਹੀਂ, ਜਿੰਨਾ ਵਕਤ ਮਿਲੇ। ਹਾਂ, ਜਦੋਂ ਧਿਆਵੋ ਬਸ ਉਹਦੇ ਬਣ ਜਾਓ। ਮੈਂ ਤੇ ਕਹਿੰਦਾ ਸਾਨੂੰ ਨਹੀਂ ਕੰਮ ਹੁੰਦੇ, ਜਦੋਂ ਜਾਗ ਆਏ ਰਾਤ ਨੂੰ 12 ਵਜੇ ਤੋਂ ਬਾਅਦ, ਨਹੀਂ ਤੁਸੀਂ ਬਹਿ ਸਕਦੇ, ਉੱਠ ਕੇ ਲੰਮੇ ਪਏ ਪਏ ਚਿੰਤਨ ਕਰ ਲਓਗੇ, ਉਹਦਾ ਵੀ ਤੁਹਾਨੂੰ ਫਲ ਮਿਲ ਜਾਏਗਾ। ਹੋ ਸਕਦਾ ਹੈ ਇਸ ਤਰ੍ਹਾਂ ਕਰਦਿਆਂ ਕਰਦਿਆਂ ਸਾਡੇ 'ਤੇ ਕਿਰਪਾ ਹੋ ਜਾਏ, ਪੰਕਤੀਆਂ ਢੁੱਕ ਜਾਣ, ਸਾਨੂੰ ਦਾਤਾ ਉਠਾਉਣਾ ਸ਼ੁਰੂ ਕਰ ਦੇ। ਇੱਕ ਜਗਨ ਦੇ ਨਾਲ ਹਨ, ਇੱਕ ਨਾ ਸੁੱਤਿਆਂ ਦੇ ਉਠਾਲ। ਇਹਦੀ ਪਹਿਲੀ ਪੰਕਤੀ ਹੈ, ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ। ਇੱਕ ਜਗਨ ਦੇ ਨਾਲ ਹਨ, ਇੱਕ ਨਾ ਸੁੱਤਿਆਂ ਦੇ ਉਠਾਲ। ਆਪਾਂ ਤੇ ਪੜ੍ਹਿਆ ਨਾ ਧੰਨ ਵਾਸਤੇ ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਇਹ ਸੰਸਾਰਕ ਧਨ ਦੀ ਨਹੀਂ ਜੀ। ਅੱਗੇ ਪੜ੍ਹੋ, ਸਤਿਗੁਰੂ ਕਹਿੰਦੇ ਨੇ ਕੀ ਮਿਲੇਗਾ, ਕਿਹੜਾ ਹੈ, ਕਿਹੜਾ ਧਨ ਹੈ ਉਹਦੇ ਘਰ ਵਿੱਚ? ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਇਹ ਧਨ ਦਿੰਦਾ ਦਾਤਾ। ਸਤਿਗੁਰਾਂ ਆਖਿਆ ਐਵੇਂ ਭੁੱਲਿਆ ਪਿਆ ਸੱਜਣਾ, ਚੇਤੇ ਕਰ ਉਸ ਪਰਮੇਸ਼ਰ ਨੂੰ, ਅਕਾਲ ਪੁਰਖ ਨੂੰ। ਪਹਿਲੀ ਪੌੜੀ ਵਿੱਚ ਸਾਹਿਬਾਂ ਬਿਆਨ ਕੀਤਾ, ਸੂਰ ਸਰ ਸੋਸ ਲੈ, ਸੋਮ ਸਰ ਪੋਖ ਲੈ, ਜੁਗਤ ਕਰ ਮਰਤ ਸੋਸਨ ਬੰਦ ਕੀਜੈ। ਸਰ ਕਹਿੰਦੇ ਨੇ ਤਲਾਬ ਨੂੰ, ਸੂਰਜ ਕਹਿੰਦੇ ਨੇ ਸੂਰਜ ਦਾ ਤਲਾਬ। ਸੂਰ ਸਸ, ਸੂਰ ਸੂਰਜ ਨੂੰ ਕਹਿੰਦੇ ਨੇ। ਸੂਰਜ ਦਾ ਤਲਾਬ ਜਿਹੜਾ ਤਪਸ਼ ਦਾ ਸੋਮਾ ਤਮੋਗੁਣੀ ਸੁਭਾਅ, ਸਤਿਗੁਰਾਂ ਆਖਿਆ ਖਤਮ ਕਰ ਦੇ ਜਿਹੜਾ ਤੇਰਾ ਤਮੋਗੁਣੀ ਸੁਭਾਅ ਹੈ। ਸਾਹਿਬਾਂ ਆਖਿਆ ਇਹ ਤਮੋ ਕਹਿੰਦੇ ਨੇ ਜੀ ਲਾਲਚ ਨੂੰ, ਤਮਾ ਕਰਨਾ, ਲਾਲਚ। ਸਤਿਗੁਰਾਂ ਆਖਿਆ ਤੇ ਸਰੋਵਰ ਬਣ ਗਿਆ, ਇੰਨਾ ਲਾਲਚ ਕਿ ਭਰਾ ਦੀ ਪ੍ਰਾਪਰਟੀ ਤੇ ਅੱਖ ਗਈ, ਇੱਕ ਛਿੰਨ ਲਾਇਆ, ਉਹਦਾ ਹੀ ਕਤਲ ਕਰਵਾ ਦਿੱਤਾ ਵੀ ਆਪਾਂ ਬਣ ਗਏ ਮਾਲਕ, ਵੀ ਜੇ ਤੇ ਵੱਡਾ ਹੋ ਗਿਆ, ਵਿਆਹ ਹੋ ਗਿਆ, ਫਿਰ ਤੇ ਵੰਡੀ ਜਾਏਗੀ। ਵੀ ਵਿਆਹ ਦੀਆਂ ਰਸਮਾਂ ਤੋਂ ਪਹਿਲਾਂ ਹੀ ਖਤਮ ਕਰ ਦਿਓ। ਸੱਕੇ ਚਾਚਿਆਂ ਨੇ ਭਤੀਜੇ ਦਾ ਕਤਲ ਕੀਤਾ, ਭਰਾ ਪਹਿਲੋਂ ਮਰ ਗਿਆ ਸੀ, 8 ਕਿੱਲੇ ਜ਼ਮੀਨ ਦਾ ਮਾਲਕ। ਇਹ 3 ਸਾਲ ਪਹਿਲੋਂ ਬੜਾ ਆਇਆ ਸੀ ਖਬਰਾਂ 'ਚ। ਉਹਨੂੰ ਸੱਦਿਆ ਗਿਆ ਵੀ ਤੇਰਾ ਵਿਆਹ ਰੱਖਿਆ ਸੀ, ਚਾਹੁੰਦੇ ਹਾਂ ਵੀ ਅਸੀਂ ਤੈਨੂੰ ਪਾਲ ਨਹੀਂ ਸਕੇ, ਤੂੰ ਆਪਣੀ ਮਾਂ ਕੋਲ ਰਹਿਣਾ, ਇੱਕ ਵਾਰੀ ਸਾਨੂੰ ਮਿਲ ਜਾ, ਤੇਰੀ ਜ਼ਮੀਨ ਜਾਇਦਾਦ ਹੈ, ਤੂੰ ਉਹਦਾ ਮਾਲਕ ਹੈ, ਤੇਰੇ ਨਾਂ ਤੇਰੀ ਪੈਲੀ ਕਰਾ ਦਈਏ। ਘਰ ਸੱਦ ਕੇ ਮਾਰ ਦਿੱਤਾ ਜੀ। ਤਿੰਨੇ ਚਾਚੇ ਤਾਏ ਹੁਣ ਜੇਲ੍ਹ ਵਿੱਚ ਨੇ, ਪਤਾ ਨਹੀਂ ਜ਼ਮਾਨਤਾਂ ਹੋਈਆਂ ਨੇ ਕਿ ਨਹੀਂ। ਆਪ ਜੇਲ੍ਹ ਵਿੱਚ ਚਲੇ ਗਏ। ਵਿਆਹ ਦੀਆਂ ਰਸਮਾਂ 'ਚ 7 ਦਿਨ ਬਾਕੀ ਰਹਿੰਦੇ ਸਨ ਜਦੋਂ ਕਤਲ ਕੀਤਾ। ਸਤਿਗੁਰਾਂ ਆਖਿਆ ਇੰਨਾ ਤਮਾ ਵੀ ਅੰਦਰ ਇਸ ਤਮੇ ਦਾ ਤਲਾਬ ਬਣ ਗਿਆ, ਸੂਰਜ ਬਣ ਗਿਆ, ਤਪਸ਼ ਦਾ ਸਮਾਪਾ ਕਹਿੰਦੇ ਆ ਵੀ ਬੜਾ ਸੜਿਆ, ਬੜਾ ਤਪਿਆ ਹੋਇਆ, ਇਹਦਾ ਸੁਭਾਅ ਤੇ ਬੜਾ ਤਿੱਖਾ ਹੈ, ਇਹ ਤੇ ਬੜਾ ਕ੍ਰੋਧੀ ਹੈ। ਸਤਿਗੁਰਾਂ ਆਖਿਆ ਇਹਨੂੰ ਮੁਕਾ ਲੈ। ਸੂਰ ਸਰ ਸੋਸ ਲੈ, ਸੋਮ ਸਰ ਪੋਖ ਲੈ, ਜੁਗਤ ਕਰ ਮਰਤ ਸੋਸਨ ਬੰਦ ਕੀਜੈ। ਸੋਸ ਲੈ, ਸੁਕਾ ਲੈ, ਮੁਕਾ ਦੇ। ਸੂਰ ਕਹਿੰਦੇ ਨੇ ਪਿੰਗਲਾ ਨਾੜੀ ਨੂੰ ਵੀ, ਸੱਜੀ ਸੁਰ, ਸੱਜੀ ਨਾਸਕਾ, ਇਹ ਸਵਾਸ ਚੜਾਉਂਦੇ ਨੇ, ਸੱਜੀ ਨਾਸਕਾ ਰਾਹੀਂ ਚੜ੍ਹਾ ਲਏ, ਖੱਬੀ ਰਾਹੀਂ ਉਤਾਰ ਦਿੱਤੇ। ਸਤਿਗੁਰੂ ਕਹਿਣ ਲੱਗੇ ਇਹ ਜਿਹੜੇ ਸੁਕਾ ਦੇ ਭਾਵ ਕਿ ਪ੍ਰਾਣ ਉਤਾਂਹ ਦੇ, ਸਵਾਸ ਬਾਹਰ ਕੱਢ। ਸੋਮ ਕਹਿੰਦੇ ਨੇ ਚੰਦਰਮਾ ਨੂੰ, ਸੋਮ ਸਾਰ ਚੰਦਰਮਾ ਦਾ ਤਲਾਬ, ਠੰਡ ਦਾ ਤਲਾਬ, ਠੰਡ ਦਾ ਸ਼ਾਂਤੀ ਦਾ ਸੋਮਾ, ਸਤੋਗੁਣੀ ਸੁਭਾਅ, ਸ਼ਾਂਤੀ ਸੁਭਾਅ ਜਿਹੜੀ ਹੈ ਪੋਖ ਲੈ, ਉਹਦੇ ਵਾਸਤੇ ਪੋਖ ਸ਼ਬਦ ਵਰਤਿਆ ਜੀ, ਪਾਲ, ਪਾਲਣਾ ਕਰਨੀ, ਭਰ ਲੈ ਭਾਵ ਕਿ ਇਹਨੂੰ ਤਕੜਾ ਕਰ। ਸੋਮ ਕਹਿੰਦੇ ਨੇ ਖੱਬੀ ਨਾਸਕਾ, ਇੜਾ ਨਾਲੀ, ਜੋਗੀਆਂ ਦੀ ਮੱਤ ਅਨੁਸਾਰ। ਸਤਿਗੁਰਾਂ ਆਖਿਆ ਪੋਖ ਲੈ, ਭਰ ਲੈ, ਉਤਾਂਹ ਚੜ੍ਹ ਲੈ, ਭਾਵ ਕਿ ਜਿੰਨੇ ਸ਼ਾਂਤੀ ਦੇ ਗੁਣ ਨੇ ਉਹਨਾਂ ਨੂੰ ਆਪਣੀ ਖੱਬੀ ਨਾਸਕਾ ਦੇ ਰਾਹੀਂ ਅੰਦਰ ਚੜ੍ਹਾ।
ਜੁਗਤ ਕਰ, ਜ਼ਿੰਦਗੀ ਦਾ ਸੁਚੱਜਾ ਢੰਗ ਬਣਾ। ਮਰਤ ਕਹਿੰਦੇ ਨੇ ਹਵਾ ਨੂੰ, ਪ੍ਰਾਣ, ਸਵਾਸ। ਜੁਗਤ ਕਰ ਮਰਤ, ਜੀਵਨ ਦੇ ਸੁਚੱਜੇ ਢੰਗ ਨੂੰ ਸਵਾਸ ਸੁਖਮਨਾ ਵਿੱਚ ਟਿਕਾਣੇ ਬਣਾ, ਭਾਵ ਕਿ ਇਹਨੂੰ ਅੰਦਰ ਟਿਕਾ ਲੈ। ਇਸ ਤਰ੍ਹਾਂ ਸਤਿਗੁਰਾਂ ਆਖਿਆ, ਹੇ ਜੋਗੀ, ਤੂੰ ਤਾਮਸੀ ਸੁਭਾਅ ਨੂੰ ਦੂਰ ਕਰ ਦੇ, ਖਤਮ ਕਰ ਦੇ, ਵੀ ਤਮਾ ਨਹੀਂ ਹੋਣਾ ਚਾਹੀਦਾ ਤੇਰੇ ਅੰਦਰ। ਪਰ ਸਾਡੇ ਅੰਦਰ ਤੇ ਭਰਿਆ, ਅਸੀਂ ਆਪਣੀਆਂ ਘਰ ਦੀਆਂ ਚੀਜ਼ਾਂ ਦੇ ਤੇ ਤਮਾ ਕਰਨਾ ਸੀ। ਧਰਮ ਦੇ ਸਥਾਨਾਂ 'ਤੇ ਜਦੋਂ ਕੋਈ ਚੀਜ਼ ਆਉਂਦੀ, ਉਦੋਂ ਵੀ ਮਨੁੱਖ ਅੱਖ ਰੱਖਦਾ ਵੀ ਇਹ ਪ੍ਰਸ਼ਾਦ ਹੀ ਕੋਈ ਵੰਡਣ ਲਈ ਵੱਖਰਾ ਆ ਜਾਏ ਤੇ ਸਾਡੀ ਨਿਗਾਹ ਹੁੰਦੀ ਵੀ ਭਾਈ ਵੰਡਦਾ, ਸੇਵਾਦਾਰ ਵੰਡਦਾ ਜਾਂ ਨਹੀਂ। ਇੱਥੇ ਵੀ ਤਮਾ, ਇੱਥੇ ਵੀ ਲਾਲਚ ਵੀ ਦਿੱਤਾ ਜਾ ਰਿਹਾ ਜਾਂ ਨਹੀਂ। ਸਤਿਗੁਰਾਂ ਆਖਿਆ, ਇਹਨੂੰ ਬਿਲਕੁਲ ਖਤਮ ਕਰ। ਇਹ ਹੈ ਸੱਜੀ ਨਾਸ ਦੇ ਰਸਤੇ ਪ੍ਰਾਣ ਉਤਾਰਨੇ। ਸ਼ਾਂਤੀ ਸੁਭਾਅ ਨੂੰ ਆਪਣੇ ਅੰਦਰ ਤਕੜਾ ਕਰ। ਇਹ ਹੈ ਖੱਬੀ ਨਾਸ ਦੇ ਰਸਤੇ ਪ੍ਰਾਣ ਚੜ੍ਹਾਣੇ। ਸਵਾਸ ਸਵਾਸ ਨਾਮ ਜਪਣ ਵਾਲਾ ਜ਼ਿੰਦਗੀ ਦਾ ਸੁਚੱਜਾ ਢੰਗ ਜਿਹੜਾ ਹੈ ਉਹ ਆਪਣੇ ਜੀਵਨ 'ਚ ਬਣਾ। ਇਹ ਪ੍ਰਾਣਾਂ ਨੂੰ ਸੁਖਮਨਾ ਨਾੜੀ ਵਿੱਚ ਟਿਕਾਣਾ ਹੈ। ਬਸ ਹੇ ਜੋਗੀ, ਪਰਮਾਤਮਾ ਦੇ ਚਰਨਾਂ ਵਿੱਚ ਜੁੜਨ ਦਾ ਕੋਈ ਅਜਿਹਾ ਮੇਲ ਮਿਲਾਓ। ਮੀਨ ਕੀ ਚਪਲ ਸਿਉ ਜੁਗਤ ਮਨ ਰਾਖੀਐ, ਉਡੈ ਨਾ ਹੰਸ ਨਾ ਕੰਧ ਛੀਜੈ। ਇਹ ਪੰਕਤੀ ਤਿੰਨਾਂ ਪੌੜੀਆਂ ਵਿੱਚ ਆਏਗੀ ਜੀ। ਮੀਨ ਕਹਿੰਦੇ ਨੇ ਮੱਛੀ ਨੂੰ, ਚਪਲ ਕਹਿੰਦੇ ਨੇ ਚੰਚਲਤਾ। ਮੀਨ ਕੀ ਚਪਲ, ਮੱਛੀ ਦੀ ਚੰਚਲਤਾ ਵਾਲਾ ਸੁਭਾਅ, ਜੁਗਤ ਢੰਗ। ਸਤਿਗੁਰਾਂ ਆਖਿਆ, ਜਿਹੜੀ ਤੇਰੇ ਮਨ ਦੀ ਚੰਚਲਤਾ ਹੈ ਨਾ, ਉਹਨੂੰ ਸਮਾਪਤ ਕਰ ਬਿਲਕੁਲ। ਇਹ ਮੱਛੀ ਵਾਂਗੂ ਇੱਧਰ ਉੱਧਰ ਭਟਕ। ਇਸ ਤਰੀਕੇ ਨਾਲ ਮੱਛੀ ਵਰਗਾ ਚੰਚਲ ਮਨ ਵਸ ਵਿੱਚ ਰੱਖਿਆ ਜਾਂਦਾ ਜਦੋਂ ਆਪਣੇ ਅੰਦਰ ਸ਼ਾਂਤੀ ਤਿਆਰ ਕਰ ਲਈ ਜਾਏ, ਆਤਮਿਕ ਟਿਕਾਅ ਬਣਾ ਲਿਆ ਜਾਏ। ਮਨ ਵਿਕਾਰਾਂ ਵੱਲ ਦੌੜਦਾ ਨਹੀਂ, ਫਿਰ ਨਾਲ ਹੀ ਸਰੀਰ ਵਿਕਾਰਾਂ ਵਿੱਚ ਪੈ ਕੇ ਖੁਆਰ ਨਹੀਂ ਹੁੰਦਾ। ਸਤਿਗੁਰਾਂ ਆਖਿਆ, ਖੁਆਰੀ ਮੁੱਕ ਜਾਂਦੀ ਹੈ। ਤਾਂ ਰਹਾਉ ਵਿੱਚ ਇਹ ਗੱਲ ਆਖੀ, ਮੂੜੇ ਕਾਇ ਚੇ ਭਰਮ ਭੂਲਾ, ਕਿਹੜੇ ਭਰਮ ਵਿੱਚ, ਕਿਹੜੇ ਭੁਲੇਖੇ ਵਿੱਚ ਪੈ ਗਿਆ। ਅੱਗੇ ਸਤਿਗੁਰੂ ਅਗਲਾ ਤਰੀਕਾ ਦੱਸਦੇ ਨੇ। ਪਹਿਲਾ ਤਰੀਕਾ ਦੱਸਿਆ ਜੀ, ਆਪਣਾ ਤਾਮਸੀ ਸੁਭਾਅ ਖਤਮ ਕਰ ਲਓ, ਸਤੋਗੁਣੀ ਸੁਭਾਅ ਜਿਹੜਾ ਉਹਨੂੰ ਅੰਦਰ ਲੈ ਕੇ ਆਓ। ਭਾਵ ਕਿ ਮਾੜੇ ਵਿਕਾਰ, ਮੰਦੇ ਸਾਰੇ ਜਿਹੜੇ ਤੁਹਾਡੇ ਅੰਦਰ ਔਗਣ ਨੇ, ਉਹਨਾਂ ਨੂੰ ਖਤਮ ਕਰਕੇ ਗੁਣਾਂ ਦੀ ਇਕੱਤਰਤਾ। ਅੱਗੇ ਸਾਹਿਬ ਕਹਿੰਦੇ ਨੇ, ਅਦਰ ਗਹੋ ਦਰ ਲੈ, ਅਮਰ ਗਹੋ ਮਾਰ ਲੈ, ਭਰਾਤਾ ਛੋੜ ਤੋ ਅਪਿਓ ਪੀਜੈ। ਜਰਾ ਕਹਿੰਦੇ ਨੇ ਬੁਢੇਪਾ, ਅਦਰ ਜਿਸ ਨੂੰ ਬੁਢੇਪਾ ਪੋਹ ਨਹੀਂ ਸਕਦਾ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਸਾਨੂੰ ਕਹਿਣ ਲੱਗੇ, ਹੇ ਜੋਗੀ, ਜਰਾ ਰਹਿਤ ਪ੍ਰਭੂ ਦੇ ਮੇਲ ਦੇ ਰਾਹ ਵਿੱਚ ਰੋਕ ਪਾਉਣ ਵਾਲੇ ਮੋਹ ਨੂੰ ਆਪਣੇ ਅੰਦਰੋਂ ਸਾੜ।
ਮੌਤ ਰਹਿਤ ਹਰੀ ਦੇ ਮਿਲਾਪ ਦੇ ਰਸਤੇ ਵਿੱਚ ਵਿਘਨ ਪਾਉਣ ਵਾਲੇ ਆਪਣੇ ਮਨ ਨੂੰ ਵਸ ਵਿੱਚ ਕਰ ਭਟਕਣਾ ਛੱਡ ਦੇ, ਤਦੋਂ ਹੀ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਛਕਿਆ ਜਾਂਦਾ ਹੈ, ਪੀਤਾ ਜਾਂਦਾ ਹੈ। ਫਿਰ ਕਹਿੰਦੇ ਨੇ, ਮੀਨ ਕੀ ਚਪਲ ਸਿਉ ਜੁਗਤ ਮਨ ਰਾਖੀਐ, ਉੜੈ ਨ ਹੰਸ ਨ ਕੰਧ ਛੀਜੈ। ਇਸ ਤਰ੍ਹਾਂ ਮੱਛੀ ਵਰਗਾ ਚੰਚਲ ਮਨ ਕਾਬੂ ਵਿੱਚ ਰੱਖ ਸਕੀਦਾ ਹੈ। ਮਨ ਵਿਕਾਰਾਂ ਵੱਲ ਦੌੜਨੋਂ ਹਟ ਜਾਂਦਾ ਹੈ, ਸਰੀਰ ਵੀ ਵਿਕਾਰਾਂ ਵੱਲ ਨਹੀਂ ਦੌੜਦਾ, ਖੁਆਰ ਹੋਣੋਂ ਬਚ ਜਾਂਦਾ ਹੈ। ਅੱਗੇ ਸਤਿਗੁਰੂ ਕਹਿੰਦੇ ਨੇ, ਮੈਂ ਇਸ ਗੱਲ ਨੂੰ ਬਿਆਨ ਕਰਨਾ, ਭਣਤ ਨਾਨਕ ਜਨੋ ਰਵੈ ਜੇ ਹਰ ਮਨੋ ਮਨ ਪਵਨ ਸਿਉ ਅੰਮ੍ਰਿਤ ਪੀਜੈ। ਹੇ ਨਾਨਕ ਆਖ, ਦਾਸ ਨਾਨਕ ਇਹ ਗੱਲ ਕਹਿੰਦਾ ਹੈ, ਜੇ ਮਨੁੱਖ ਦਾ ਮਨ ਪਰਮਾਤਮਾ ਦਾ ਸਿਮਰਨ ਕਰੇ ਤਾਂ ਮਨੁੱਖੀ ਮਨ ਜਿਹੜਾ ਹੈ, ਮਨ ਦੀ ਇਕਾਗਰਤਾ ਨਾਲ ਸਵਾਸ ਸਵਾਸ ਨਾਮ ਜਪ ਕੇ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਪੀਂਦਾ ਹੈ, ਫਿਰ ਇਹਦਾ ਮਨ ਟਿਕ ਜਾਂਦਾ ਹੈ। ਮੀਨ ਕੀ ਚਪਲ ਸਿਉ ਜੁਗਤ ਮਨ ਰਾਖੀਐ, ਉੜੈ ਨ ਹੰਸ ਨ ਕੰਧ ਛੀਜੈ। ਸਤਿਗੁਰੂ ਕਹਿਣ ਲੱਗੇ, ਇਸ ਤਰੀਕੇ ਨਾਲ ਮੱਛੀ ਦੀ ਚੰਚਲਤਾ ਵਾਲਾ ਮਨ ਵਸ ਵਿੱਚ ਰੱਖ ਸਕੀਦਾ ਹੈ। ਮਨ ਵਿਕਾਰਾਂ ਵੱਲ ਨਹੀਂ ਦੌੜਦਾ ਤੇ ਸਰੀਰ ਵੀ ਵਿਕਾਰਾਂ ਵੱਲ ਨਹੀਂ ਦੌੜਦਾ। ਮੈਂ ਕੱਲ੍ਹ ਵੀ ਬਿਆਨ ਕੀਤਾ ਸੀ ਵੀ ਜਿਹੜਾ ਸਾਡਾ ਮਨ ਜਦੋਂ ਭਟਕਦਾ ਸੀ, ਕ੍ਰੋਧੀ ਹੋ ਗਏ ਕਿਸੇ ਤੇ, ਇਹਦਾ ਜ਼ਿਆਦਾ ਸਮਾਂ ਕ੍ਰੋਧ ਨਹੀਂ ਹੁੰਦਾ ਜੀ, ਇਹਦਾ ਵਕਤ ਹੈ, ਤੁਸੀਂ ਕੁਝ ਨਾ ਕਰੋ। ਇੱਕ ਮਨੁੱਖ ਕ੍ਰੋਧੀ ਹੋਇਆ, ਪਰਿਵਾਰ ਵਿੱਚ ਹੀ ਕਲੇਸ਼ ਹੋ ਜੇ ਕਿਸੇ ਸਭਾ ਸੁਸਾਇਟੀ 'ਚ, ਸਾਰੇ ਚੁੱਪ ਕਰ ਜਾਓ, ਥੋੜ੍ਹਾ ਸਮਾਂ ਉਹਨੂੰ ਬੋਲ ਲੈਣ ਦਿਓ, ਥੱਕ ਥੱਕ ਕੇ ਆਪੇ ਹਟ ਜਾਏਗਾ। ਜਦੋਂ ਉਹਦੀ ਵਾਹ ਨਹੀਂ ਚੱਲਦੀ, ਥੋੜ੍ਹੇ ਸਮੇਂ ਬਾਅਦ ਇਹਦਾ ਵੇਗ ਹੈ, ਜਦੋਂ ਇਹ ਆਉਂਦਾ ਜੋ ਮਰਜ਼ੀ ਹੋ ਜਾਏ, ਆਪਣੇ ਆਪ ਇਹਨੇ ਖਤਮ ਹੋਣਾ ਹੈ, ਜ਼ਿਆਦਾ ਸਮਾਂ ਨਹੀਂ ਰਹਿ ਸਕਦਾ। ਕੁਝ ਸਮੇਂ ਦਾ ਇਹਦਾ ਵੇਗ ਹੈ, ਉੱਚੀ ਜਾਂਦਾ, ਹੌਲੀ ਹੌਲੀ ਨੀਵਾਂ ਹੋ ਕੇ ਥੋੜ੍ਹੇ ਸਮੇਂ ਬਾਅਦ ਕ੍ਰੋਧ ਆਪੇ ਸ਼ਾਂਤ ਹੋ ਜਾਂਦਾ ਹੈ। ਪਰ ਇਹ ਸਾਹਮਣੇ ਵਾਲੇ ਨੇ ਵੇਖਣਾ ਹੈ। ਜੇ ਤੁਸੀਂ ਉਹਨੂੰ ਮੋੜਾ ਦੇਈ ਜਾਓਗੇ ਨਾ ਜਵਾਬ, ਫਿਰ ਇਹ ਤਪਦਾ ਜਾਏਗਾ, ਫਿਰ ਉੱਚੀ ਹੋਰ ਹੋਵੇਗਾ, ਫਿਰ ਹੋਰ ਹੋਰ ਬੋਲੇਗਾ। ਪਰ ਜਦੋਂ ਸਾਹਮਣਿਓਂ ਚੁੱਪ ਕਰ ਗਿਆ ਵਿਅਕਤੀ, ਉਹਨੇ ਕੋਈ ਜਵਾਬ, ਇਹੀ ਤੇ ਸੀ ਬਾਬੇ ਨੂੰ ਲੋਕ ਇੱਟਾਂ ਲੈ ਕੇ ਪਏ, ਬਾਬਾ ਸ਼ਾਂਤ ਹੈ। ਭਾਈ ਸਾਹਿਬ, ਭਾਈ ਮਰਦਾਨਾ ਕਹਿੰਦੇ ਨੇ, ਕਿਵੇਂ ਕਰਾਂਗੇ? ਕਹਿਣ ਲੱਗੇ, ਸਤ ਕਰਤਾਰ, ਬਸ ਵਾਹਿਗੁਰੂ ਨੂੰ ਯਾਦ ਕਰੋ, ਉਹਨੇ ਰੱਖਿਆ ਕਰਨੀ, ਇਹਨਾਂ ਦੀ ਕੀਮਤ ਵੀ ਆਪਾਂ ਨੂੰ ਇੱਟੇ ਮਾਰ ਜਾਣ। ਜਦੋਂ ਮੱਕੇ ਗਏ ਸਨ ਜੀ, ਉਦੋਂ ਮੁਸਲਮਾਨ ਲੋਕ ਇਕੱਠੇ ਹੋ ਗਏ ਵੀ ਮੱਕੇ 'ਚ ਨਹੀਂ ਵੜਨ ਦੇਣਾ ਬਾਬੇ ਨੂੰ। ਪਹਿਲੋਂ ਵੜਨ ਨਹੀਂ ਸਨ ਦਿੰਦੇ, ਫਿਰ ਲੱਤਾਂ ਫੜ ਕੇ ਘਸੀਟਣਾ ਸ਼ੁਰੂ ਕਰ ਦਿੱਤਾ। ਬਾਬਾ ਮੱਕਾ ਹੀ ਘੁਮਾ ਦਿੰਦਾ ਵੀ ਘਸੀਟੀ ਜਾਓ, ਸਾਰੇ ਪਾਸੇ ਰੱਬ ਦੀ ਹੋਂਦ ਹੈ, ਕਿਸੇ ਪਾਸੇ ਰੱਬ ਇਹ ਤੁਸੀਂ ਨਹੀਂ ਦਾਅਵਾ ਕਰ ਸਕਦੇ ਵੀ ਟਿਕਿਆ ਗਿਆ। ਇਸੇ ਗੱਲ ਲਈ ਗਏ ਸਨ ਜੀ, ਔਰ ਮੱਕੇ ਦੀ ਕੋਈ ਯਾਤਰਾ ਕਰਨ ਨਹੀਂ ਸੀ ਗਏ ਉਹ ਕਿ ਅਸੀਂ ਮੱਥਾ ਟੇਕਣ ਜਾਣਾ। ਮੱਕੇ ਵਾਲਿਆਂ ਨੂੰ ਸਮਝਾਉਣ ਗਏ ਸਨ ਕਿ ਪੱਛਮ ਵਿੱਚ ਨਹੀਂ, ਪੂਰਬ ਵਿੱਚ ਨਹੀਂ, ਉੱਤਰ ਵਿੱਚ ਨਹੀਂ, ਦੱਖਣ ਵਿੱਚ ਨਹੀਂ, ਇੱਕ ਥਾਂ 'ਤੇ ਪਰਮਾਤਮਾ ਨਹੀਂ ਟਿਕਿਆ ਹੋਇਆ, ਉਹਨੂੰ ਸਾਰੇ ਥਾਵਾਂ ਤੋਂ ਉਹਦੇ ਦਰਸ਼ਨ ਕਰ ਲਓ। ਜਦੋਂ ਸਾਰੇ ਥਾਵਾਂ ਤੋਂ ਸਾਨੂੰ ਦਰਸ਼ਨ ਹੋ ਜਾਣਗੇ, ਇਹ ਤਨ ਸਰਬ ਰਹਿਆ ਭਰਪੂਰ, ਮਨਮੁਖ ਫਿਰੈ ਸੇ ਜਾਣੈ ਦੂਰ। ਮਨਮੁਖ ਜਾਣਦੇ ਨੇ ਦੂਰ, ਉਹ ਤੇ ਸਾਰੇ ਥਾਵਾਂ 'ਤੇ ਹੈ। ਫਿਰ ਅਖੀਰੀ ਉਹਨਾਂ ਨੂੰ ਬਾਬੇ ਦੇ ਗੋਡਿਆਂ 'ਤੇ ਡਿੱਗਣਾ ਪਿਆ, ਚਰਨਾਂ 'ਤੇ ਡਿੱਗਣਾ ਪਿਆ, ਆਪਣੀਆਂ ਕੀਤੀਆਂ ਭੁੱਲਾਂ ਦੀ ਮਾਫੀ ਮੰਗਣੀ ਪਈ।
ਆਪਾਂ ਪਿੱਟਦੇ ਰਹੇ ਵੀ ਸਾਡੀ ਤੇ ਸਮੇਂ ਦੀ ਸਰਕਾਰ ਨਹੀਂ ਸੁਣਦੀ ਜੀ, ਸਾਡੀ ਤੇ ਗੱਲ ਹੀ ਨਹੀਂ ਸੁਣੀ ਜਾ ਰਹੀ, ਸਾਡੇ ਕੋਲ ਨਾਮ ਹੀ ਨਹੀਂ, ਸਾਡੇ ਕੋਲ ਸੇਵਾ ਹੀ ਨਹੀਂ, ਸਾਡੇ ਕੋਲ ਸਿਮਰਨ ਨਹੀਂ। ਆਪਣੀਆਂ ਗੱਲਾਂ ਨੂੰ ਮਨਵਾਉਣ ਲਈ ਤੁਸੀਂ ਰੱਬ ਅੱਗੇ ਪੁਕਾਰਾ ਕਰੋ, ਸਿਮਰਨ ਇੰਨਾ ਕਰਦੇ ਹੋ ਵੀ ਰੱਬ ਜਾ ਕੇ ਉਹਦੇ ਦਿਮਾਗ ਵਿੱਚ ਵਸੇ ਜਿਹਦੇ ਤੋਂ ਤੁਸੀਂ ਕੁਝ ਕਰਵਾਉਣਾ ਹੈ, ਉਹ ਆਪੇ ਦਾਤਾ ਕਿਰਪਾ ਕਰ ਦਿੰਦਾ। ਫਿਰ ਉਹਨੇ ਬੜਿਆਂ ਬੜਿਆਂ ਨੂੰ ਸੁਧਾਰਿਆ ਤੇ ਸੁਧਾਰਨ ਦੀ ਉੱਥੇ ਹਰਨਾਕਸ਼ ਵਰਗੇ ਨਹੀਂ ਟਿਕ ਸਕੇ। ਇਦੋਂ ਵੱਡਾ ਦੁਰਾਚਾਰੀ ਪਾਪੀ ਰਾਜਾ ਨਹੀਂ ਹੋ ਸਕਦਾ। ਗੁਰੂ ਰਹਿਮ ਕਰੇ, ਸਾਡਾ ਗੁਰੂ ਗ੍ਰੰਥ ਸਾਹਿਬ ਜੀ ਨਾਲ ਸਨੇਹ ਬਣੇ, ਬਾਬੇ ਦੀ ਬਾਣੀ ਪੜ੍ਹ ਕੇ ਸੁਣ ਕੇ ਆਪਣੀ ਜ਼ਿੰਦਗੀ ਜਿਉਂ ਸਕੀਏ, ਬਾਣੀ ਸਾਡੇ ਕਰਮਾਂ 'ਚ ਆ ਜਾਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।